ਪੈਟਰਨ ਦੇਖ ਚੈੱਕ।
ਮੈਮ, ਮੌਸਮ ਨੂੰ ਲੈ ਕੇ ਕਿਸ ਤਰੀਕੇ ਦੀ ਅਪਡੇਟ ਹੈ? ਲਗਾਤਾਰ ਮੌਸਮ ਦੇ ਵਿੱਚ ਬਦਲਾਵ ਜਿਹੜਾ ਦੇਖਣ ਨੂੰ ਮਿਲ ਰਿਹਾ ਤੇ ਕਿਹਾ ਜਾ ਰਿਹਾ ਕਿ ਜਿਹੜੀ ਥੋੜ੍ਹੇ ਦਿਨਾਂ ਤੱਕ ਜਿਹੜੀ ਬਰਸਾਤ ਹੋ ਸਕਦੀ ਹੈ, ਕਿਸ ਤਰੀਕੇ ਦੀ ਅਪਡੇਟ ਹੈ?
ਜੀ, ਜੇ ਅਸੀਂ ਜਿਹੜੀਆਂ ਪ੍ਰੀਵੇਲਿੰਗ ਵੈਦਰ ਕੰਡੀਸ਼ਨਸ ਦੇਖੀਏ ਤਾਂ ਅਸੀਂ ਕਹਿ ਸਕਦੇ ਹਾਂ ਕਿ ਨੀਅਰ ਨਾਰਮਲ ਵੈਦਰ ਕੰਡੀਸ਼ਨਸ ਚੱਲ ਰਹੀਆਂ ਨੇ। ਜਿਵੇਂ ਕੱਲ੍ਹ ਦਾ ਮੈਕਸਿਮਮ ਟੈਂਪਰੇਚਰ 28.8 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ normal day time temperature 27.6 degree centigrade ਸੀ। ਸੋ ਲਗਭਗ 1.2 ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 13.6 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ।
ਲੁਧਿਆਣੇ ਦਾ ਜੀ?
ਜੀ, ਔਰ ਅੱਜ ਦਾ ਜਿਹੜਾ ਲੁਧਿਆਣੇ ਦਾ ਨਾਈਟ ਟਾਈਮ ਟੈਂਪਰੇਚਰ ਨਾਰਮਲ ਜਿਹੜਾ 12.8 ਡਿਗਰੀ ਸੈਂਟੀਗ੍ਰੇਡ ਹੈ। ਸੋ ਇਹ ਵੀ ਲਗਭਗ 0.8 ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਔਰ ਜੇ ਅਸੀਂ ਕਲਾਊਡ ਪਿਕਚਰ ਦੇਖੀਏ ਤਾਂ ਉਹਦੇ ਤੋਂ ਪਤਾ ਚੱਲਦਾ ਕਿ ਥੋੜ੍ਹਾ ਜਿਹਾ WD system ਦਾ ਇਫੈਕਟ ਬਣਿਆ ਹੋਇਆ। ਸੋ ਉਹਦੇ ਕਰਕੇ ਜਿਹੜੇ ਆਉਣ ਵਾਲੇ 3-4 ਦਿਨ ਨੇ, ਉਹਨਾਂ ਦੇ ਵਿੱਚ ਪੰਜਾਬ ਦੇ ਵਿੱਚ ਕਿਤੇ ਕਿਤੇ ਜਿਹੜੀ ਹਲਕੀ ਬਾਰਿਸ਼ ਹੋ ਸਕਦੀ ਹੈ ਜਾਂ ਬੱਦਲਵਾਈ ਹੋ ਸਕਦੀ ਹੈ, ਬਟ ਉਹਦੇ ਤੋਂ ਬਾਅਦ ਜਿਹੜੀਆਂ ਵੈਦਰ ਕੰਡੀਸ਼ਨ ਉਹ ਕਲੀਅਰ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ।
ਲੁਧਿਆਣਾ 'ਚ ਵੀ ਇਸ ਦਾ ਅਸਰ ਹੋ ਸਕਦਾ ਹੈ?
ਲੁਧਿਆਣਾ ਵਿੱਚ ਜ਼ਿਆਦਾ ਚਾਂਸਸ ਨਹੀਂ ਹੈਗੇ ਜੀ। ਜ਼ਿਆਦਾਤਰ ਇਹ ਪਠਾਨਕੋਟ, ਹੁਸ਼ਿਆਰਪੁਰ ਸਾਈਡ ਤੇ ਔਰ ਕੁਝ ਵੈਸਟ ਮਾਲਵਾ ਰੀਜਨ ਦੇ ਵਿੱਚ ਫਿਰੋਜ਼ਪੁਰ ਔਰ ਫਰੀਦਕੋਟ ਸਾਈਡ ਤੇ ਕਿਤੇ ਕਿਤੇ ਹਲਕੇ ਛਿੱਟੇ ਹੋ ਸਕਦੇ ਨੇ।
ਲੈ ਕੇ ਕਿਸ ਤਰੀਕੇ ਦੀ ਅਪਡੇਟਸ ਹੈਗੀ ਹੈ, ਕਿਉਂਕਿ ਆਮ ਤੌਰ ਤੇ ਕਿਸਾਨ ਜਿਹੜੇ ਨੇ ਖੇਤੀ ਕਿੱਤੇ ਦੇ ਨਾਲ ਜ਼ਿਆਦਾਤਰ ਜੁੜੇ ਹੋਏ ਨੇ?
ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਕੋਈ ਜ਼ਿਆਦਾ ਜਿਹੜਾ ਸਿਗਨੀਫੀਕੈਂਟ ਜਿਹੜੀ ਬਾਰਿਸ਼ ਹੋਣ ਦੀ ਵੀ ਪ੍ਰੈਡਿਕਸ਼ਨ ਨਹੀਂ ਹੈ, ਔਰ ਕਿਉਂਕਿ 3-4 ਦਿਨ ਜਿਹੜੇ ਆਉਣ ਵਾਲੇ ਨੇ ਉਹਨਾਂ ਦੇ ਵਿੱਚ ਥੋੜ੍ਹਾ WD system ਦਾ ਇਫੈਕਟ ਜ਼ਰੂਰ ਰਹਿ ਸਕਦਾ। ਸੋ ਉਹਦੇ ਕਰਕੇ ਅਸੀਂ ਟੈਂਪਰੇਚਰ ਦੇ ਵਿੱਚ ਵੀ ਹਲੇ ਜ਼ਿਆਦਾ ਇਨਕਰੀਜ਼ ਨਹੀਂ ਐਕਸਪੈਕਟ ਕਰ ਰਹੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹਲੇ ਨੀਅਰ ਨਾਰਮਲ ਅਸੀਂ ਕਹਿ ਸਕਦੇ ਹਾਂ ਕਿ ਵੈਦਰ ਕੰਡੀਸ਼ਨਸ ਹੋ ਸਕਦੀਆਂ ਨੇ, ਔਰ ਜਿਹੜੇ 3-4 ਦਿਨਾਂ ਦੇ ਵਿੱਚ ਜਦੋਂ ਸਿਸਟਮ ਪਾਸ ਕਰ ਗਿਆ, ਉਹਦੇ ਤੋਂ ਬਾਅਦ ਜ਼ਰੂਰ ਟੈਂਪਰੇਚਰ ਦੇ ਵਿੱਚ ਥੋੜ੍ਹੀ ਅਸੀਂ ਰਾਈਜ਼ ਐਕਸਪੈਕਟ ਕਰ ਰਹੇ ਹਾਂ।
ਕਿਹਾ ਜਾ ਸਕਦਾ ਜੀ ਮੌਸਮ 'ਚ ਬਦਲਾਅ ਹੋ ਗਿਆ, ਗਰਮੀ ਦੀ ਰੁੱਤ ਸ਼ੁਰੂ ਹੋ ਚੁੱਕੀ ਹੈ?
ਬਿਲਕੁਲ ਜੀ, ਕਿਉਂਕਿ ਟੈਂਪਰੇਚਰ ਗ੍ਰੈਜੂਅਲੀ ਰਾਈਜ਼ ਕਰਨਾ ਤਾਂ ਸ਼ੁਰੂ ਹੋ ਹੀ ਚੁੱਕਿਆ ਹੈ, ਕਿਉਂਕਿ ਹੁਣ ਵੀ ਜਿਹੜੇ 3-4 ਦਿਨ ਨੇ ਉਹਨਾਂ ਦੇ ਵਿੱਚ ਕਿਉਂਕਿ WD system ਦਾ ਇਫੈਕਟ ਹੈ, ਉਹਦੇ ਕਰਕੇ ਅਸੀਂ ਜ਼ਿਆਦਾ ਚੇਂਜ ਨਹੀਂ ਐਕਸਪੈਕਟ ਕਰ ਰਹੇ, ਬਟ ਉਹਦੇ ਤੋਂ ਬਾਅਦ ਫਿਰ ਜਿਹੜਾ ਟੈਂਪਰੇਚਰ ਰਾਈਜ਼ ਹੋਣ ਦੀ ਪ੍ਰੈਡਿਕਸ਼ਨ ਹੈ।
ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਅਪੀਲ ਕਰਦੇ ਹੋ ਜੀ, ਕਿਉਂਕਿ ਆਮ ਤੌਰ ਤੇ ਜਿਹੜਾ ਮੌਸਮ ਬਦਲਦਾ ਤਾਂ ਕਿਤੇ ਨਾ ਕਿਤੇ ਬਿਮਾਰੀਆਂ ਦਾ ਲੋਕ ਸ਼ਿਕਾਰ ਹੁੰਦੇ ਨੇ?
ਬਿਲਕੁਲ ਜੀ, ਜੇ ਅਸੀਂ ਪਿਛਲੇ ਦਿਨਾਂ ਵਿੱਚ ਵੀ ਜਿਵੇਂ ਦੇਖਿਆ ਕਿ ਬੜੀਆਂ ਜਿਹੜੀਆਂ ਵੈਦਰ ਕੰਡੀਸ਼ਨਸ ਵੇਰੀਏਬਲ ਰਹਿ ਰਹੀਆਂ ਨੇ, ਇੱਕ ਦੋ ਦਿਨ ਕਾਫੀ ਗਰਮੀ ਹੁੰਦੀ ਹੈ ਔਰ ਫਿਰ ਟੈਂਪਰੇਚਰ ਦੇ ਵਿੱਚ ਥੋੜ੍ਹੀ ਗਿਰਾਵਟ ਆ ਜਾਂਦੀ ਹੈ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਕੰਡੀਸ਼ਨਸ ਨੇ ਉਹਨਾਂ ਦਾ ਸਿਹਤ ਉੱਤੇ ਕਾਫੀ ਇਫੈਕਟ ਹੁੰਦਾ। ਹੁਣ ਵੀ ਜਿਵੇਂ ਜਿਹੜੇ 3-4 ਦਿਨ ਇਹਨਾਂ ਦੇ ਵਿੱਚ ਫਿਰ ਥੋੜ੍ਹਾ ਸਿਸਟਮ ਦਾ ਜਿਹੜਾ ਇਫੈਕਟ ਹੈ, ਸੋ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ, ਕਿਉਂਕਿ ਜਿਹੜੀਆਂ ਵੇਰੀਏਬਲ ਕੰਡੀਸ਼ਨਸ ਨੇ ਉਹ ਹੈਲਥ ਨੂੰ ਕਈ ਵਾਰੀ ਕਾਫੀ ਪ੍ਰਭਾਵਿਤ ਕਰਦੀਆਂ ਨੇ। ਸੋ ਸਾਰਿਆਂ ਨੂੰ ਇਹਦਾ ਕਾਫੀ ਧਿਆਨ ਰੱਖਣਾ ਚਾਹੀਦਾ।